ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਫੇਰ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਅੱਜ ਆਪਾਂ ਬਣਾਵਾਂਗੇ ਘਈਆ ਦੀ ਸਬਜ਼ੀ, ਪਰ ਘਈਆ ਦੀ ਸਬਜ਼ੀ ਆਪਾਂ ਉਸ ਤਰੀਕੇ ਦੇ ਨਾਲ ਨਹੀਂ ਬਣਾਵਾਂਗੇ, ਇਹਨੂੰ ਵੀ ਆਪਾਂ ਜਿਹੜਾ ਇੱਕ ਟਵਿਸਟ ਦੇ ਕੇ ਬਣਾਵਾਂਗੇ ਤੇ ਇਹ ਜਿਹੜੀ ਸਬਜ਼ੀ ਆ ਉਹ ਬਹੁਤ ਵਧੀਆ ਲੱਗੂਗੀ ਤੇ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਆਓ ਹੁਣ ਆਪਾਂ ਆਪਣੀ ਰੈਸਪੀ ਵੱਲ ਚੱਲੀਏ। ਹਾਂਜੀ, ਹੁਣ ਆਪਾਂ ਜਿਹੜੀ ਘਈਆ ਲੈ ਲਈ ਹੈ, ਇਹਨੂੰ ਆਪਾਂ ਜਿਹੜਾ ਇਹਦਾ ਉੱਪਰਲਾ ਵਰਕ ਹੈ ਇਹਨੂੰ ਛਿੱਲ ਲਾਂਗੇ। ਆਪਾਂ ਇਸ ਤਰੀਕੇ ਦੇ ਨਾਲ ਛਿੱਲਣਾ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਤੇ ਆਪਾਂ ਇਸ ਦੀ ਜਿਹੜੀ ਉੱਪਰਲਾ ਡੰਡਲ ਹੈ ਇਹ ਕੱਟ ਲੈਣਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਛਿੱਲ ਲੈਣਾ। ਸਾਰੇ ਘਈਆ ਨੂੰ ਇਸੇ ਤਰੀਕੇ ਦੇ ਨਾਲ ਛਿੱਲ ਕੇ ਆਪਾਂ ਤਿਆਰ ਕਰ ਲੈਣਾ। ਹਾਂਜੀ, ਜਿਹੜੀ ਆਪਣੀ ਘਈਆ ਹੈ ਆਪਾਂ ਛਿੱਲ ਲਈ ਹੈ। ਹੁਣ ਆਪਾਂ ਇਹਦੇ ਪਤਲੇ ਪਤਲੇ ਜਿਹੜੇ, ਬਹੁਤੇ ਪਤਲੇ ਵੀ ਨਹੀਂ, ਤੇ ਆਪਾਂ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਲਾਈਸ ਕਰਕੇ ਦਿਖਾਉਂਦੀ ਹਾਂ, ਇਹਦੇ ਆਪਾਂ ਇੱਦਾਂ ਸਲਾਈਸ ਕਰ ਲੈਣੇ ਆ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਸਲਾਈਸ ਕਰ ਲਾਂਗੇ। ਇਹ ਸਾਰੇ ਘਈਏ ਦੇ ਆਪਾਂ ਇਸੇ ਤਰੀਕੇ ਦੇ ਨਾਲ ਜਿਹੜੇ ਸਲਾਈਸ ਉਹ ਕਰਕੇ ਰੱਖ ਲੈਣੇ ਆ। ਆ ਦੇਖੋ, ਇਸੇ ਤਰੀਕੇ ਦੇ ਨਾਲ ਜਿਹੜੇ ਸਾਰੇ ਆਪਣੇ ਸਲਾਈਸ ਹੈ ਉਹ ਤਿਆਰ ਹੋ ਜਾਣਗੇ। ਹਾਂਜੀ, ਜਿਹੜੇ ਆਪਣੇ ਸਾਰੇ ਸਲਾਈਸ ਆਪਾਂ ਇਸ ਤਰੀਕੇ ਦੇ ਨਾਲ ਕੱਟ ਕੇ ਰੱਖ ਲਏ ਨੇ ਤੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਜਿਹੜਾ ਇਹਨਾਂ ਨੂੰ ਵਾਸ਼ ਕਰ ਲਿਓ ਤੇ ਇਸ ਤੋਂ ਬਾਅਦ ਜਿਹੜਾ ਆਪਾਂ ਆਪਣਾ ਅਗਲਾ ਪ੍ਰੋਸੈਸ ਹੈ ਉਹ ਕਰਦੇ ਹਾਂ। ਹਾਂਜੀ, ਹੁਣ ਜਿਹੜੇ ਆਪਣੇ ਸਲਾਈਸ ਸੀਗੇ ਆਪਾਂ ਇਹਨਾਂ ਨੂੰ ਵੀ, ਜਿਹੜੇ ਘਈਆ ਦੇ ਸਲਾਈਸ ਸੀ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇੱਕ ਆਪਾਂ ਥਾਲ ਲੈ ਲਵਾਂਗੇ, ਇਹਦੇ ਵਿੱਚ ਆਪਾਂ ਬੇਸਨ ਪਾਉਣਾ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਵਾਂਗੇ। ਜਿਵੇਂ ਜਿਵੇਂ ਮੈਂ ਪਾਉਂਦੀ ਹਾਂ ਮੈਂ ਉਸ ਤਰੀਕੇ ਨਾਲ ਤੁਹਾਨੂੰ ਦਿਖਾ ਦਿੰਦੀ ਹਾਂ। ਹਾਂਜੀ, ਆਪਾਂ ਜਿਹੜੇ ਘਈਏ ਦੇ ਸਲਾਈਸ ਨੇ ਸਾਰੇ ਇਹ ਬੜੇ ਥਾਲ ਦੇ ਵਿੱਚ ਟਰਾਂਸਫਰ ਕਰ ਲਏ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਚਾਰ ਚਮਚੇ ਆਪਾਂ ਬੇਸਨ ਦੇ ਪਾ ਲਵਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਬੇਸਨ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇਹ ਆਪਾਂ ਆਪਣੇ ਸਵਾਦ ਦੇ ਅਨੁਸਾਰ ਪਾ ਲਾਂਗੇ ਨਮਕ। ਮੈਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਨਮਕ ਦਾ ਪਾ ਲਿਆ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਜਿਹੜੀ ਲਾਲ ਮਿਰਚ ਹੈ ਉਹ ਪਾ ਲਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਧਨੀਆ ਪਾਊਡਰ ਪਾ ਦੇਵਾਂਗੇ।
ਹੁਣ ਆਪਾਂ ਸਾਰੇ ਜਿਹੜਾ ਮਿਸ਼ਰਣ ਹੈ ਇਹਨੂੰ ਚੰਗੀ ਤਰ੍ਹਾਂ ਕੋਟ ਕਰ ਲੈਂਦੇ ਹਾਂ। ਇਹਨੂੰ ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਰਲਾ ਲੈਣਾ ਤਾਂ ਕਿ ਇੱਕ ਇੱਕ ਸਲਾਈਸ ਦੇ ਉੱਪਰ ਜਿਹੜਾ ਇਹ ਮਿਸ਼ਰਣ ਹੈ ਆਪਣਾ ਉਹ ਲੱਗ ਜਾਵੇ। ਇਸ ਤਰੀਕੇ ਦੇ ਨਾਲ ਜਿਹੜਾ ਆਪਣਾ ਬੇਸਣ ਹੈ ਉਹ ਘਈਆ ਦੇ ਉੱਪਰ ਲੱਗ ਜਾਣਾ ਚਾਹੀਦਾ। ਹਾਂਜੀ, ਹੁਣ ਜਿਹੜੀ ਆਪਾਂ ਸਾਰੀ ਇਹ ਕੋਟਿੰਗ ਕਰਕੇ ਤਿਆਰ ਕਰ ਲਈ, ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਬੇਸਣ ਹੈ ਉਹ ਚੰਗੀ ਤਰ੍ਹਾਂ ਲਗਾ ਲਵਾਂਗੇ ਤੇ ਹੁਣ ਆਪਾਂ ਇਹਨੂੰ ਸ਼ੈਲੋ ਫਰਾਈ ਕਰਨੀ ਰੱਖ ਲਵਾਂਗੇ। ਹਾਂਜੀ, ਆਪਾਂ ਕੜਾਹੀ ਜਿਹੜੀ ਹੈ ਉਹ ਗੈਸ ਤੇ ਰੱਖ ਲਈ ਹੈ ਤੇ ਉਹਦੇ ਵਿੱਚ ਤੇਲ ਪਾ ਲਿਆ। ਹੁਣ ਆਪਣਾ ਜਿਹੜਾ ਤੇਲ ਹੈ ਉਹ ਗਰਮ ਹੋ ਜਾਵੇ, ਫਿਰ ਆਪਾਂ ਜਿਹੜੇ ਘਈਆ ਦੇ ਸਲਾਈਸ ਕੀਤੇ ਸੀਗੇ, ਬੇਸਨ ਲਗਾ ਕੇ ਉਹਨੂੰ ਮੈਰੀਨੇਟ ਕੀਤਾ ਸੀ, ਉਹ ਆਪਾਂ ਰੱਖੇ ਹੋਏ ਨੇ ਤੇ ਇਹਦੇ ਵਿੱਚ ਫਿਰ ਉਹ ਆਪਾਂ ਫਰਾਈ ਕਰ ਲਾਂਗੇ। ਹਾਂਜੀ, ਇੱਕ ਇੱਕ ਕਰਕੇ ਆਪਾਂ ਜਿਹੜੀ ਇਹ ਸਲਾਈਸ ਇਹਦੇ ਵਿੱਚ ਪਾ ਲਵਾਂਗੇ। ਇਸੇ ਤਰੀਕੇ ਦੇ ਨਾਲ ਜਿਹੜੇ ਆਪਾਂ ਸਾਰੇ ਸਲਾਈਸ ਨੇ ਉਹ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲੈਣੇ ਆ। ਹਾਂਜੀ, ਜਿਹੜੇ ਆਪਣੇ ਸਲਾਈਸ ਨੇ ਇਹ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਪੱਕ ਗਏ ਨੇ ਤੇ ਆਪਾਂ ਇਹਨਾਂ ਨੂੰ ਹੁਣ ਹੌਲੀ ਹੌਲੀ ਕਰਕੇ ਇਹ ਸਾਰੇ ਸਲਾਈਸ ਇਸੇ ਤਰੀਕੇ ਦੇ ਨਾਲ ਜਿਹੜੇ ਕੱਢ ਲਵਾਂਗੇ। ਇਹ ਜਿਹੜੀ ਸਬਜ਼ੀ ਹੈ ਖਾਣ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ ਤੇ ਇਹ ਜਿਹੜਾ ਇਹਦਾ ਸਵਾਦ ਹੈ ਘਈਏ ਦੀ ਸਬਜ਼ੀ ਨਾਲੋਂ ਬਣਾਉਣ ਨਾਲੋਂ ਵੀ ਜ਼ਿਆਦਾ ਬਣ ਵਧੀਆ ਬਣਦਾ। ਆਪਾਂ ਇਸੇ ਤਰੀਕੇ ਦੇ ਨਾਲ ਜਿਵੇਂ ਇਹ ਚਾਰ ਸਲਾਈਸ ਇੱਦਾਂ ਹੀ ਰੱਖੇ ਨੇ ਤੇ ਬਾਕੀ ਸਲਾਈਸ ਵੀ ਆਪਾਂ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਤੇਲ 'ਚ ਪਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਵਾਂਗੇ। ਜਿਹੜੀ ਸਬਜ਼ੀ ਹੈ ਇਹ ਖਾਣ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ ਤੇ ਇਹ ਇੱਕ ਨਵੀਂ ਜਿਹੜੀ ਡਿਸ਼ ਹੈ ਇਹ ਬਣ ਕੇ ਵੀ ਆਪਣੀ ਤਿਆਰ ਹੋ ਜਾਂਦੀ ਹੈ, ਕਿਉਂਕਿ ਘਈਏ ਦੀ ਸਬਜ਼ੀ ਆਪਾਂ ਕੱਟ ਕੇ ਬਣਾਉਂਦੇ ਹਾਂ ਜਾਂ ਫਿਰ ਆਪਾਂ ਉਹਨਾਂ ਦੇ ਕੋਫਤੇ ਬਣਾ ਦਿੰਦੇ ਹਾਂ। ਇਹ ਆਪਾਂ ਨਵੇਂ ਤਰੀਕੇ ਦੇ ਨਾਲ ਜਿਹੜੀ ਤੁਹਾਨੂੰ ਰੈਸਪੀ ਹੈ ਇਹ ਦੱਸੀ ਹੈ, ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਬਣਾ ਕੇ ਇਹਨੂੰ ਤਿਆਰ ਕਰੋ। ਹਾਂਜੀ, ਜਿਹੜੇ ਆਪਣੇ ਸਾਰੇ ਇਹ ਪਕੌੜੇ ਨੇ ਇਹ ਬਣ ਕੇ ਤਿਆਰ ਹੋ ਗਏ ਨੇ। ਆਪਾਂ ਇੰਨੇ ਪਕੌੜੇ ਜਿਹੜੇ ਇਹ ਬਣਾ ਲਏ ਨੇ। ਇਹ ਆਪਣਾ ਜਿਹੜਾ ਲਾਸਟ ਬੈਚ ਆਪਾਂ ਕੜਾਹੀ ਦੇ ਵਿੱਚ ਪਾਇਆ ਹੋਇਆ ਏ, ਇਹਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਪਕਾ ਕੇ ਤਿਆਰ ਕਰ ਲਵਾਂਗੇ ਤੇ ਜਿਹੜੇ ਆਪਣੇ ਸਾਰੇ ਇਹ ਸਲਾਈਸ ਨੇ ਇਹ ਬਣ ਕੇ ਤਿਆਰ ਹੋ ਜਾਣਗੇ। ਤੇ ਫਿਰ ਹੁਣ ਆਪਾਂ ਇਸ ਤੋਂ ਬਾਅਦ ਆਪਣੀ ਗ੍ਰੇਵੀ ਦੀ ਜਿਹੜੀ ਹੈ ਉਹ ਤਿਆਰੀ ਸ਼ੁਰੂ ਕਰ ਲਵਾਂਗੇ। ਦੋ ਮਿੰਟ ਹੋਰ ਪੱਕਣ ਦੇਵਾਂਗੇ, ਇਸ ਤੋਂ ਬਾਅਦ ਆਪਾਂ ਜਿਹੜੇ ਇਹਨਾਂ ਨੂੰ ਕੱਢ ਲਵਾਂਗੇ।
ਹਾਂਜੀ, ਜਿਹੜੇ ਆਪਣੇ ਸਾਰੇ ਆਪਾਂ ਸਲਾਈਸ ਇਹ ਫਰਾਈ ਕਰਕੇ ਆਪਾਂ ਰੱਖ ਲਏ ਨੇ ਤੇ ਹੁਣ ਆਪਾਂ ਜਿਹੜੀ ਆ ਮਸਾਲੇ ਦੀ ਤਿਆਰੀ ਕਰਦੇ ਹਾਂ। ਹੁਣ ਆਪਾਂ ਮਸਾਲੇ ਦੇ ਵਿੱਚ ਇਹਦੇ ਦੋ ਪਿਆਜ਼ ਲੱਤੇ ਨੇ ਤੇ ਦੋ ਟਮਾਟਰ ਲੱਤੇ ਨੇ। ਆਹ ਆਪਾਂ ਛੋਟਾ ਜਿਹਾ ਟੁਕੜਾ ਆਪਾਂ ਅਦਰਕ ਦਾ ਲੱਤਾ ਤੇ ਥੋੜ੍ਹੀ ਜਿਹੀ ਆਪਾਂ ਜਿਹੜੀਆਂ ਲਸਣ ਦੀਆਂ ਕਲੀਆਂ ਲੱਤੀਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਲਹਿਦਾ ਚੋਪ ਕਰ ਲਾਂਗੇ, ਇਹਨਾਂ ਨੂੰ ਆਪਾਂ ਟਮਾਟਰਾਂ ਨੂੰ ਲਹਿਦਾ ਚੋਪ ਕਰ ਲਾਂਗੇ ਤੇ ਆਪਾਂ ਲਸਣ ਤੇ ਜਿਹੜਾ ਅਦਰਕ ਹੈ ਇਹਦਾ ਆਪਾਂ ਇੱਕ ਪੇਸਟ ਬਣਾ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਜਿਹੜੇ ਆਪਾਂ ਪਿਆਜ਼ ਲਸੇ ਸੀ ਲੱਤੇ ਸੀਗੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਚੋਪ ਕਰ ਲਿਆ, ਟਮਾਟਰ ਵੀ ਆਪਾਂ ਚੋਪ ਕਰ ਲਏ ਨੇ ਤੇ ਜਿਹੜਾ ਆਪਣਾ ਲਸਣ ਅਦਰਕ ਦਾ ਆਪਾਂ ਕੁੱਟ ਕੇ ਇਹਨੂੰ ਤਿਆਰ ਚੰਗੀ ਤਰ੍ਹਾਂ ਕਰ ਲਿਆ। ਹੁਣ ਆਪਾਂ ਜਿਹੜਾ ਆਪਣੇ ਕੋਲ ਤੇਲ ਸੀ, ਆਹ ਵਾਲਾ ਆਪਣਾ ਤੇਲ ਪਕੌੜਿਆਂ ਦੇ ਵਿੱਚੋਂ ਬਚਿਆ ਸੀ, ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਤੇਲ ਕੱਢ ਲੈਂਦੇ ਹਾਂ ਤੇ ਬਾਕੀ ਜਿਹੜੇ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਹੀ ਜਿਹੜੇ ਫਰਾਈ ਕਰਾਂਗੇ। ਹੁਣ ਪਹਿਲਾਂ ਆਪਾਂ ਆਪਣੇ ਅਕੋਰਡਿੰਗ ਜਿੰਨਾ ਕੁ ਆਪਾਂ ਨੂੰ ਤੇਲ ਚਾਹੀਦਾ ਉਨਾ ਕੁ ਆਪਾਂ ਰੱਖ ਲੈਂਦੇ ਤੇ ਬਾਕੀ ਇਸ ਦੇ ਵਿੱਚੋਂ ਕੱਢ ਦੇਵਾਂਗੇ। ਹਾਂਜੀ, ਆਪਾਂ ਤੇਲ ਆਹ ਜਿਹੜਾ ਕਾਫੀ ਮਾਤਰਾ ਦੇ ਵਿੱਚੋਂ ਕੱਢ ਲਿਆ ਤੇ ਜਿੰਨਾ ਕੁ ਮੈਨੂੰ ਤੇਲ ਚਾਹੀਦਾ ਸੀ ਮੈਂ ਉਨਾ ਰੱਖ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਜੀਰਾ ਪਾ ਲਵਾਂਗੇ। ਜੀਰਾ ਆਪਣਾ ਜਲਦੀ ਦੇ ਕੇ ਭੁੰਨ ਹੋ ਜਾਊਗਾ ਕਿਉਂਕਿ ਇਹ ਤੇਲ ਜਿਹੜਾ ਆਪਣਾ ਗਰਮ ਹੈ। ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਿਆਜ਼ ਪਾ ਲਵਾਂਗੇ। ਇਹਨੂੰ ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਲਵਾਂਗੇ। ਹਾਂਜੀ, ਹੁਣ ਜਿਹੜੇ ਆਪਣੇ ਪਿਆਜ਼ ਥੋੜ੍ਹੇ ਜਿਹੇ ਭੁੰਨ ਹੋ ਗਏ ਨੇ, ਇਹਦੇ ਵਿੱਚ ਆਪਾਂ ਜਿਹੜਾ ਆਪਣਾ ਲਸਣ ਤੇ ਅਦਰਕ ਦਾ ਪੇਸਟ ਸੀਗਾ ਉਹ ਵੀ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਤਾਂ ਕਿ ਜਿਹੜਾ ਇਹ ਵੀ ਆਪਣਾ ਭੁੰਨ ਹੋ ਜਾਵੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਭੁੰਨ ਕੇ ਇਸ ਦੇ ਵਿੱਚ ਫਿਰ ਜਿਹੜੇ ਆਪਾਂ ਟਮਾਟਰ ਉਹ ਐਡ ਕਰ ਦੇਵਾਂਗੇ। ਪਿਆਜ਼ ਜਿਹੜੇ ਭੁੰਨ ਹੋ ਗਏ ਨੇ, ਆਪਾਂ ਇਹਦੇ ਵਿੱਚ ਜਿੰਜਰ ਗਾਰਲਿਕ ਦਾ ਪੇਸਟ ਜਿਹੜਾ ਉਹ ਪਾ ਲਿਆ, ਉਹ ਵੀ ਆਪਣਾ ਭੁੰਨ ਹੋ ਗਿਆ। ਹੁਣ ਆਪਾਂ ਜਿਹੜੇ ਟਮਾਟਰ ਆ ਉਹ ਉਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਇਹ ਆਪਾਂ ਚੋਪ ਕਰਕੇ ਜਿਹੜੇ ਟਮਾਟਰ ਆ ਉਹ ਲੈ ਲਏ ਨੇ ਤੇ ਹੁਣ ਇਹਨਾਂ ਨੂੰ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਇਹਦੇ ਮਸਾਲੇ ਦੇ ਵਿੱਚ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਸਪਾਈਸਿਸ ਪਾਣੇ ਆ। ਹਲਦੀ, ਆਹ ਮੈਂ ਅੱਧਾ ਚਮਚਾ ਹਲਦੀ ਦਾ ਲੈ ਲਿਆ, ਅੱਧਾ ਚਮਚਾ ਹੀ ਮੈਂ ਲਾਲ ਮਿਰਚ ਦਾ ਲੈ ਲਿਆ। ਇਹਨੂੰ ਵੀ ਆਪਾਂ ਇਹਦੇ ਵਿੱਚ ਭੁੰਨ ਲਵਾਂਗੇ। ਤੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾ ਦੇਵਾਂਗੇ, ਕਿਉਂਕਿ ਆਪਾਂ ਜਿਹੜਾ ਨਮਕ ਹੈ ਉਹ ਜਦੋਂ ਬਣਾਏ ਸੀ ਨਾ ਘੀਏ ਦੇ ਸਲਾਈਸਿਸ ਤਾਂ ਉਹਦੇ ਵਿੱਚ ਵੀ ਪਾਇਆ ਸੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਉਹ ਐਡ ਕਰ ਦਿੰਦੇ ਤਾਂ ਕਿ ਆਪਣੇ ਜਿਹੜੇ ਮਸਾਲੇ ਆ ਉਹ ਸੜਨ ਨਾ।
ਹਾਂਜੀ, ਹੁਣ ਜਿਹੜੇ ਆਪਾਂ ਮਸਾਲਾ ਹੈ ਉਹ ਚੰਗੀ ਤਰ੍ਹਾਂ ਆਪਾਂ ਭੁੰਨ ਦੇਵਾਂਗੇ। ਇਹਦੇ ਵਿੱਚ ਮੈਂ ਜਿਹੜਾ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ ਸੀ ਤਾਂ ਕਿ ਜਿਹੜੇ ਮਸਾਲੇ ਆ ਉਹ ਨੀਚੇ ਨਾ ਲੱਗ ਜਾਣ। ਤੁਸੀਂ ਵੀ ਇਹਦੇ ਵਿੱਚ ਅੱਧੀ ਕੁ ਕੜਛੀ ਜਿਹੜੀ ਪਾਣੀ ਦੀ ਆ ਉਹ ਪਾ ਲਿਓ ਤੇ ਇਹਨੂੰ ਜਿਹੜਾ ਆਪਾਂ ਸਾਰਾ ਮਸਾਲਾ ਉਹ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਨੂੰ ਥੋੜ੍ਹੀ ਜਿਹੀ ਆਪਾਂ ਗ੍ਰੇਵੀ ਲਗਾ ਦੇਵਾਂਗੇ। ਹੁਣ ਆਪਾਂ ਇਹਨੂੰ ਉਦੋਂ ਤੱਕ ਭੁੰਨ ਲਵਾਂਗੇ ਜਦੋਂ ਤੱਕ ਇਹਦੇ ਵਿੱਚੋਂ ਜਿਹੜਾ ਤੇਲ ਆ ਉਹ ਸੈਪਰੇਟ ਨਾ ਹੋ ਜਾਵੇ ਤੇ ਇਹ ਚੰਗੀ ਤਰ੍ਹਾਂ ਜਿਹੜਾ ਮਸਾਲਾ ਉਹ ਭੁੰਨਣਾ ਹੋ ਜਾਵੇ। ਹਾਂਜੀ, ਜਿਹੜਾ ਆਪਣਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਇਹਨੇ ਜਿਹੜਾ ਤੇਲ ਹੈ ਉਹ ਲਹਿਦਾ ਛੱਡ ਦਿੱਤਾ। ਹੁਣ ਆਪਾਂ ਇਹਦੇ ਵਿੱਚ ਗ੍ਰੇਵੀ ਵਾਸਤੇ ਆਪਣੇ ਅਕੋਰਡਿੰਗ ਆਪਾਂ ਪਾਣੀ ਪਾ ਲਵਾਂਗੇ। ਜਿੰਨਾ ਕੁ ਤੁਸੀਂ ਵੱਧ ਘੱਟ ਪਾਣੀ ਯੂਜ਼ ਕਰਨਾ ਚਾਹੁੰਦੇ ਹੋ, ਵੱਧ ਕਰਨਾ ਚਾਹੁੰਦੇ ਹੋ ਥੋੜ੍ਹਾ ਜਿਹਾ ਵੱਧ ਕਰ ਲਿਓ ਤੇ ਘੱਟ ਕਰਨਾ ਚਾਹੁੰਦੇ ਹੋ ਤਾਂ ਘੱਟ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਜਿਹੜਾ ਪਾਣੀ ਹੈ ਇਹਦੇ ਵਿੱਚ ਐਡ ਕਰ ਲਵਾਂਗੇ। ਆ ਆਪਾਂ ਗ੍ਰੇਵੀ ਇਹਦੀ ਜਿਹੜੀ ਹੈ, ਇਹਦੇ ਵਿੱਚ ਗ੍ਰੇਵੀ ਦੇ ਵਿੱਚ ਪਾਣੀ ਪਾ ਲਿਆ ਤੇ ਆਪਾਂ ਇਹਦੇ ਵਿੱਚ ਇਹਨੂੰ ਦੋ ਤਿੰਨ ਜਿਹੜੇ ਉਬਾਲੇ ਆਣ ਦੇਵਾਂਗੇ ਤੇ ਜਦ ਤੱਕ ਇਹਦੇ ਵਿੱਚ ਝੱਗ ਨਹੀਂ ਖਤਮ ਹੁੰਦੀ ਜਦ ਤੱਕ ਆਪਾਂ ਇਹਨੂੰ ਉਬਾਲੀ ਜਾਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਜਦੋਂ ਇਹਨੂੰ ਚੰਗੀ ਤਰ੍ਹਾਂ ਆਪਣੀ ਇਹ ਪੱਕ ਕੇ ਤਿਆਰ ਹੋ ਜੂਗੀ, ਫਿਰ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਨੇ ਜਿਹੜੇ ਸਲਾਈਸ ਨੇ ਉਹ ਪਾ ਦੇਵਾਂਗੇ। ਜਿਹੜੇ ਆਪਣੇ ਸਲਾਈਸ ਨੇ ਇਹ ਬਹੁਤ ਜ਼ਿਆਦਾ ਤੁਸੀਂ ਜਿਹੜੇ ਦੇਖ ਰਹੇ ਹੋ ਇਹ ਨਰਮ ਨੇ, ਆ ਦੇਖੋ ਬਿਲਕੁਲ ਨਰਮ ਬਣ ਕੇ ਤਿਆਰ ਹੋ ਗਏ ਨੇ। ਤੇ ਇਹ ਜਿਹੜੀ ਸਬਜ਼ੀ ਆਪਾਂ ਇਸ ਦੇ ਵਿੱਚ ਸਿਰਫ ਜਦੋਂ ਸਬਜ਼ੀ ਆਪਣੀ ਜਿਹੜੀ ਗ੍ਰੇਵੀ ਆ ਉਹ ਪੱਕ ਕੇ ਤਿਆਰ ਹੋ ਜੂਗੀ ਉਦੋਂ ਦੋ ਮਿੰਟ ਪਹਿਲਾਂ ਹੀ ਆਪਾਂ ਇਹਨਾਂ ਨੂੰ ਪਾਉਣਾ, ਨਹੀਂ ਤਾਂ ਜਿਹੜੇ ਇਹ ਸਲਾਈਸ ਨੇ ਉਹ ਇਹਦੇ ਵਿੱਚ ਹੀ ਘੁਲ ਜਾਣਗੇ। ਬਸ ਆਪਾਂ ਇੰਨਾ ਕੁ ਧਿਆਨ ਰੱਖਣਾ ਕਿ ਆਪਾਂ ਜਦੋਂ ਇਸ ਗ੍ਰੇਵੀ ਆਪਣੀ ਚੰਗੀ ਤਰ੍ਹਾਂ ਤਿਆਰ ਹੋ ਜਾਵੇ ਤਾਂ ਆਪਾਂ ਇਹਨੂੰ ਸਿਰਫ ਦੋ ਮਿੰਟ ਪਹਿਲਾਂ ਪਾਵਾਂਗੇ। ਹਾਂਜੀ, ਜਿਹੜੀ ਆਪਣੀ ਗ੍ਰੇਵੀ ਹੈ ਇਹ ਦੋ ਕੁ ਮਿੰਟ ਹੋ ਗਏ ਜਿਹੜੇ ਪੱਕਦੇ ਨੂੰ, ਇਹਦੇ ਪਹਿਲਾਂ ਜਿਹੜਾ ਉਬਾਲ ਉਹ ਆ ਗਿਆ, ਇਹਦੇ ਪਰ ਇਦਾਂ ਦੀ ਜਿਹੜੀ ਝੱਗ ਹੈ ਇਹ ਆ ਗਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੀ ਇਹ ਝੱਗ ਹੈ ਆਪਾਂ ਖਤਮ ਕਰ ਲੈਣੀ ਹੈ ਤੇ ਜਦੋਂ ਗ੍ਰੇਵੀ ਥੋੜ੍ਹੀ ਜਿਹੀ ਆਪਣੀ ਥਿੱਕ ਹੋ ਜੂਗੀ ਫਿਰ ਆਪਾਂ ਇਹਦੇ ਵਿੱਚ ਜਿਹੜੇ ਉਹ ਸਲਾਈਸ ਨੇ ਘਈਆ ਦੇ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਥੋੜ੍ਹੀ ਜਿਹੀ ਆਪਾਂ ਗ੍ਰੇਵੀ ਹੋਰ ਥੋੜ੍ਹੀ ਜਿਹੀ ਥਿੱਕ ਕਰ ਲੈਂਦੇ ਕਿਉਂਕਿ ਇਹ ਥੋੜ੍ਹੀ ਜਿਹੀ ਪਤਲੀ ਹੈ। ਹਾਂਜੀ, ਜਿਹੜੀ ਆਪਣੀ ਗ੍ਰੇਵੀ ਆ ਉਹ ਕਾਫੀ ਜ਼ਿਆਦਾ ਜਿਹੜੀ ਘੱਟ ਕੇ ਇੰਨੀ ਕੁ ਰਹਿ ਗਈ ਹੈ। ਇਹਦੇ ਵਿੱਚ ਹੁਣ ਆਪਾਂ ਕੀ ਕਰਾਂਗੇ, ਇੱਕ ਇੱਕ ਸਲਾਈਸ ਕਰਕੇ ਇਹਦੇ ਵਿੱਚ ਪਾ ਲਵਾਂਗੇ। ਆਪਾਂ ਇਸੇ ਤਰੀਕੇ ਦੇ ਨਾਲ ਜਿਹੜੇ ਸਾਰੇ ਆਪਣੇ ਸਲਾਈਸ ਨੇ ਉਹ ਇਹਦੇ ਵਿੱਚ ਪਾ ਲਵਾਂਗੇ।
ਹਾਂਜੀ, ਜਿਹੜੇ ਆਪਾਂ ਸਾਰੇ ਆਪਣੇ ਸਲਾਈਸ ਪਾ ਲਏ ਨੇ, ਆਪਾਂ ਇਹਨਾਂ ਨੂੰ ਹਿਲਾਵਾਂਗੇ ਨਹੀਂ, ਕਿਉਂਕਿ ਜੇ ਹਿਲਾਵਾਂਗੇ ਤਾਂ ਇਹ ਜਿਹੜੇ ਟੁੱਟ ਜਾਣਗੇ। ਬਸ ਆਪਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਦੋ ਕੁ ਮਿੰਟ ਪਕਾ ਕੇ ਫਿਰ ਆਪਾਂ ਸਰਵ ਕਰ ਲਵਾਂਗੇ। ਹਾਂਜੀ, ਜਿਹੜੀ ਆਪਣੀ ਘਈਆ ਦੀ ਇਹ ਸਲਾਈਸ ਦੀ ਸਬਜ਼ੀ ਹੈ, ਇਹ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਇਹ ਝਟਪਟ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ। ਤੇ ਆਪਾਂ ਘਈਆ ਦਾ ਜਿਹੜਾ ਨਵਾਂ ਰੂਪ ਹੈ, ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਬਣਾ ਕੇ ਉਹ ਤਿਆਰ ਕਰ ਲੈਂਦੇ ਆ। ਤੇ ਹੁਣ ਆਪਾਂ ਇਹਨੂੰ ਸਰਵ ਕਰਕੇ ਦਿਖਾਉਂਦੇ ਆ। ਹਾਂਜੀ, ਜਿਹੜੀ ਆਪਣੇ ਘਈਏ ਦੀ ਸਲਾਈਸ ਦੀ ਜਿਹੜੀ ਸਬਜ਼ੀ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਇਹ ਆਪਾਂ ਤੁਹਾਡੇ ਸਾਹਮ ਤੁਹਾਡੇ ਨਾਲ ਜਿਹੜੀ ਨਵੀਂ ਘਈਆ ਦੀ ਡਿਸ਼ ਹੈ ਇਹ ਸਾਂਝੀ ਕੀਤੀ ਹੈ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਬਣਾ ਕੇ ਜਿਹੜੀ ਘਈਆ ਦੀ ਸਬਜ਼ੀ ਹੈ ਇਹ ਸਲਾਈਸ ਦੇ ਨਾਲ ਤੁਸੀਂ ਇਹ ਤਿਆਰ ਕਰਿਓ ਤੇ ਇਸ ਦਾ ਜਿਹੜਾ ਆਨੰਦ ਹੈ ਉਹ ਤੁਸੀਂ ਮਾਣਿਓ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਜਿਹੜੀ ਕੋਰੀਐਂਡਰ ਦੀ, ਧਨੀਏ ਦੀ ਗਾਰਨਿਸ਼ ਕਰਕੇ ਤੁਹਾਨੂੰ ਉਹ ਦਿਖਾ ਦਿੰਦੇ ਆ। ਹਾਂਜੀ, ਹੁਣ ਆਪਾਂ ਜਿਹੜਾ ਇਹ ਧਨੀਆ ਇਹਦੇ ਉੱਪਰ ਪਾ ਲੈਂਦੇ ਆ ਤੇ ਜਿਹੜਾ ਇਹਦੇ ਨਾਲ ਆਪਣੀ ਸਬਜ਼ੀ ਦਾ ਸਵਾਦ ਹੈ ਉਹ ਹੋਰ ਵੀ ਜ਼ਿਆਦਾ ਜਿਹੜਾ ਵੱਧ ਜਾਊਗਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਜਿਹੜੀ ਇਹ ਸਬਜ਼ੀ ਹੈ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਆਪਣੇ ਘਰਦਿਆਂ ਨੂੰ ਘਈਆ ਦਾ ਜਿਹੜਾ ਨਵਾਂ ਰੂਪ ਹੈ ਉਹ ਬਣਾ ਕੇ ਖਿਲਾ ਸਕਦੇ ਹੋ। ਹਾਂਜੀ, ਜੇ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਇਹ ਘਈਆ ਦੀ ਸਲਾਈਸ ਦੀ ਰੈਸਪੀ ਹੈ ਜਿਹੜੀ ਇਹ ਪਸੰਦ ਆਈ ਹੋਵੇ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰਿਓ ਤੇ ਵੀਡੀਓ ਨੂੰ ਵੀ ਫੁੱਲ ਵਾਚ ਕਰਿਓ ਤਾਂ ਕਿ ਜਿਹੜੇ ਤੁਹਾਨੂੰ ਸਾਰੇ ਸਟੈਪ ਬਾय ਸਟੈਪ ਪਤਾ ਲੱਗ ਜਾਣ। ਤੇ ਤੁਸੀਂ ਪਲੀਜ਼ ਇਸੇ ਤਰੀਕੇ ਦੇ ਨਾਲ ਜਿਹੜੀਆਂ ਆਪਣੀਆਂ ਇਹ ਜਿਹੜੀ ਰੈਸਪੀ ਹੈ ਆਪਣੇ ਘਰਾਂ ਦੇ ਵਿੱਚ ਵੀ ਜ਼ਰੂਰ ਬਣਾਇਓ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰਿਓ ਤੇ ਇਸ ਰੈਸਪੀ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸੇ ਦੇ ਨਾਲ ਸਤਿ ਸ਼੍ਰੀ ਅਕਾਲ।